ਨਿਰਵੈਰ ਤੇਰਾਂ YouTube channel ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੇਸੀ ਕਿੱਕਰ ਦੇ ਤੁੱਕਿਆਂ ਦਾ ਅਚਾਰ ਬਣਾਉਣ ਦੀ recipe ਦੱਸਾਂਗੇ। ਤੁੱਕੇ ਬਿਲਕੁਲ ਫਰੈਸ਼ ਨੇ ਤੇ ਕੱਚੇ ਤੁੱਕੇ ਨੇਗੇ, ਗੁੱਦ ਵਾਲੇ। ਜ਼ਿਆਦਾ ਚੀੜੇ ਜਿਹੇ ਤੁੱਕੇ ਨਹੀਂ ਲੈਣੇ ਜਿਹੜੇ ਰਸ ਮੋੜ ਜੇ ਹੋ ਰਹੇ ਹੋਣ, ਤਾਜ਼ੇ ਤੁੱਕੇ ਤੋੜ ਲਓ। ਇੱਕ ਕਿਲੋ ਵਜਨ ਆ ਤੁੱਕਿਆਂ ਦਾ। ਇਹਨਾਂ ਨੂੰ ਸਾਫ਼ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਓ ਤਾਂ ਕਿ ਜਿਹੜਾ ਧੂੜ ਮਿੱਟੀ ਲੱਗੀ ਹੋਈ ਆ ਉਹ ਸਾਫ਼ ਹੋ ਜੇ, ਵਧੀਆ ਹਾਈਜੈਨਿਕ ਹੋ ਜੇ। ਦੇਖੋ, ਆਪਾਂ ਨੇ ਤੁੱਕੇ ਧੋ ਲਏ ਨੇ ਤੇ ਇਹਨਾਂ ਨੂੰ ਕਿਸੇ ਝਾਰਨੇ ਜਾਂ ਛਾਣਨੀ ਦੇ ਵਿੱਚ ਛਾਣ ਲਓ ਤਾਂ ਕਿ ਪਾਣੀ ਅਲੱਗ ਹੋ ਜੇ। ਉਸ ਤੋਂ ਬਾਅਦ ਝਾਰਨੇ ਦੇ ਵਿੱਚ ਕੱਢਣ ਤੋਂ ਬਾਅਦ ਇਹ ਤੁੱਕਿਆਂ ਨੂੰ ਆਪਾਂ ਬਰੀਕ ਥੋੜ੍ਹੇ ਛੋਟੇ ਪੀਸਾਂ ਦੇ ਵਿੱਚ ਕਰਾਂਗੇ, ਕਿਉਂਕਿ ਵਿੱਚ ਤੁੱਕੇ ਨੇ ਜਿਨ੍ਹਾਂ ਦੀ ਲੰਬਾਈ ਜ਼ਿਆਦਾ ਆ, ਨਾਲ ਤਾਂ ਉਹ ਅਚਾਰ ਪਾਉਣ ਵੇਲੇ ਆਪਾਂ ਨੂੰ ਦਿੱਕਤ ਆਊਗੀ, ਨਾਲੇ ਉਹਦੀ ਵੇਸਟੇਜ ਜ਼ਿਆਦਾ ਹੁੰਦੀ ਹੈ। ਜਿਵੇਂ ਕਿਸੇ ਬੱਚੇ ਨੇ ਅਚਾਰ ਲੈ ਲਿਆ ਜਾਂ ਹੋਰ, ਉਹ ਫਿਰ ਵੇਸਟ ਨਹੀਂ ਜਾਂਦਾ, ਤਾਂ ਕਰਕੇ ਆਪਾਂ ਛੋਟੇ ਪੀਸ ਰੱਖਾਂਗੇ ਇਹਦੇ। ਬਾਕੀ ਤੁਹਾਨੂੰ ਪਤਾ ਹੀ ਹੈ, ਕਿਉਂਕਿ ਇਹ ਕਿੱਕਰ ਤਾਂ ਵੈਸੇ ਵੀ ਬਹੁਤ ਫਾਇਦੇਮੰਦ ਹੈਗੀ, ਇਹਦੇ ਲਾਭ ਬਹੁਤ ਨੇਗੇ ਆਪਣੀ ਬਾਡੀ ਵਾਸਤੇ। ਜਿਵੇਂ ਲੇਡੀਜ਼ ਨੂੰ ਲਕੋਰੀਆ ਵਗੈਰਾ ਗਾ, ਜੈਂਟਸ ਨੂੰ ਵੀ ਇਹ ਸੈਕਸ਼ੂਅਲ ਉਹਦੇ ਵਿੱਚ ਅਤੇ ਸਕਿਨ ਸਕੁਨ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਆ। ਅਚਾਰ ਆਪਾਂ ਨੂੰ ਰੈਗੂਲਰ ਖਾਣਾ ਚਾਹੀਦਾ ਇਹਦਾ ਰੂਟੀਨ 'ਚ। ਜਿਹੜੇ ਵੀ ਦੋਸਤ ਮਿੱਤਰ ਬਣਾ ਸਕਦੇ ਨੇ, ਜ਼ਰੂਰ ਟਰਾਈ ਕਰਿਓ ਇੱਕ ਵਾਰ, ਬਹੁਤ ਸਵਾਦਿਸ਼ਟ ਬਣਦਾ। ਅਤੇ ਆਪਾਂ ਇੱਕ ਇੱਕ ਕਰਕੇ ਸਾਰੇ ਤੁੱਕਿਆਂ ਦਾ ਸਾਈਜ਼ ਪ੍ਰੋਪਰ ਕਰ ਲਾਂਗੇ, ਜੋ ਕਿ ਆਪਾਂ ਨੂੰ ਅਚਾਰ ਪਾਉਣ 'ਚ ਵੀ ਨਾ ਤੰਗੀ ਆਵੇ ਅਤੇ ਖਾਣ ਵੇਲੇ ਜ਼ਿਆਦਾ ਵੱਡਾ ਸਾਈਜ਼ ਨਾ ਹੋਵੇ, ਤਾਂ ਕਿ ਵੇਸਟੇਜ ਨਾ ਹੋਵੇ ਅਚਾਰ ਦੀ। ਦੇਖੋ, ਆਪਾਂ ਇਹਨਾਂ ਨੂੰ ਛੋਟੇ ਛੋਟੇ ਪੀਸ ਕੱਟ ਚੁੱਕੇ ਹਾਂ ਅਤੇ ਹੁਣ ਆਪਾਂ ਇਹਨੂੰ ਗਰਮ ਪਾਣੀ ਦੇ ਵਿੱਚ ਪੰਜ ਤੋਂ ਸੱਤ ਮਿੰਟਾਂ ਦੇ ਲਈ, ਪੰਜ ਤੋਂ ਲੈ ਕੇ ਸੱਤ ਮਿੰਟਾਂ ਵਾਸਤੇ ਉਬਾਲਾਂਗੇ ਤਾਂ ਕਿ ਇਹ ਥੋੜ੍ਹੇ ਸੋਫਟ ਹੋ ਜਾਣ, ਨਰਮ ਹੋ ਜਾਣ। ਅਚਾਰ ਇਹਨਾਂ ਦਾ ਬਹੁਤ ਵਧੀਆ ਬਣਨ ਵਾਲਾ ਗਾ। ਅਤੇ ਪਾਣੀ ਸਿੱਟਣ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚਮਚਾ ਹਲਦੀ ਦਾ ਐਡ ਕਰਾਂਗੇ। ਇੱਕ ਤਾਂ ਹਲਦੀ ਐਂਟੀਬਾਇਓਟਿਕ ਆ ਗਈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਅਤੇ ਨੰਬਰ ਦੋ, ਜਿਹੜਾ ਇਹਦਾ ਇੱਕ ਖਾਸ ਮਕਸਦ ਆ ਹਲਦੀ ਪਾਉਣ ਦਾ, ਇਹਦੇ ਨਾਲ ਕਲਰਿੰਗ ਬਹੁਤ ਸੋਹਣੀ ਆ ਜੂ ਤੁੱਕਿਆਂ ਦੀ। ਤੁਸੀਂ ਟਰਾਈ ਕਰੋਗੇ ਜਦੋਂ ਦੇਖੋਗੇ recipe, ਟਰਾਈ ਕਰਿਓ, ਜ਼ਰੂਰ ਬਣਾਇਓ। ਜਿੰਨਾ ਦੋਸਤਾਂ ਮਿੱਤਰਾਂ ਦੇ ਅਵੇਲੇਬਲ ਨੇ ਕੋਲ ਦੇਸੀ ਕਿੱਕਰਾਂ, ਕਿਤੋਂ ਨੇੜੇ ਤੇੜੇ ਮਿਲਦੇ ਨੇ ਤੁੱਕੇ, ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਅਚਾਰ ਆ। ਅਤੇ ਇਹਨੂੰ ਆਪਾਂ ਪੰਜ ਤੋਂ ਸੱਤ ਮਿੰਟਾਂ ਤੱਕ ਉਬਾਲ ਦੇਵਾਂਗੇ। ਜਦ ਤੱਕ ਆਪਾਂ ਇਹਨੂੰ ਤੁੱਕਿਆਂ ਨੂੰ ਉਬਾਲਦੇ ਹਾਂ, ਆਪਾਂ ਤੁਹਾਨੂੰ ਦੱਸਦੇ ਹਾਂ ਨਾਲ ਹੁੰਦੇ ਵੀ ਆਪਾਂ ਜਿਹੜੇ ਇਹਦਾ ਮਸਾਲਾ ਤਿਆਰ ਕਰਨਾ ਅਚਾਰ ਦਾ, ਉਹ ਵੀ ਆਪਾਂ ਕਰਦੇ ਹਾਂ। ਇਹਨਾਂ ਨੂੰ ਓਨਾ ਟਾਈਮ ਤੱਕ ਉਬਾਲੀ ਆਉਂਦੀ ਹੈਗੀ, ਪੰਜ ਤੋਂ ਸੱਤ ਮਿੰਟ ਤੱਕ ਉਬਾਲੋ ਇਹਨਾਂ ਨੂੰ। ਦੇਖੋ, ਬਹੁਤ ਹੀ ਗੁਣਾਕਾਰੀ ਅਚਾਰ ਹੈ ਇਹ, ਟਰਾਈ ਜ਼ਰੂਰ ਕਰਿਓ ਅਤੇ ਨਿਰਵੈਰ ਤੇਰਾਂ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਵਧੀਆ ਵਧੀਆ ਰੈਸਪੀਆਂ ਲੈ ਕੇ ਆ ਸਕੀਏ ਆਪਾਂ। ਤੁਸੀਂ ਕਮੈਂਟ ਕਰਿਆ ਕਰੋ, ਕੋਈ ਵੀ ਸਨੈਕਸ ਵਗੈਰਾ, ਕੋਈ ਅਚਾਰ, ਸੀਜ਼ਨਲ ਅਚਾਰ ਆਉਣਗੇ, ਉਹਨਾਂ ਦੀਆਂ ਵੀ ਆਪਾਂ ਰੈਸਪੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਅਤੇ ਚੈਨਲ ਨੂੰ ਵੱਧ ਤੋਂ ਵੱਧ ਰਿਸਪੌਂਸ ਦਿਓ। ਦੇਖੋ ਉਬਲ ਰਹੇ ਨੇ ਇਹ ਅਤੇ ਆਪਾਂ ਮਸਾਲੇ ਜਿਹੜੇ ਆਪਾਂ ਇਹਦੇ ਵਿੱਚ ਪਾਉਣੇ ਨੇ, ਖੜ੍ਹੇ ਮਸਾਲੇ ਨੇਗੇ, ਸੌਂਫ ਵੀਹ ਗ੍ਰਾਮ, ਵੀਹ ਗ੍ਰਾਮ ਰਾਈ, ਵੀਹ ਗ੍ਰਾਮ ਮੇਥੀ ਦਾਣਾ, ਵੀਹ ਗ੍ਰਾਮ ਅਜਵਾਇਣ ਅਤੇ ਆਪਾਂ ਵੀਹ ਗ੍ਰਾਮ ਇਹਦੇ ਵਾਸਤੇ ਲਵਾਂਗੇ ਕਲੌਂਜੀ, ਵੀਹ ਗ੍ਰਾਮ ਕਲੌਂਜੀ। ਦੇਸੀ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਇੱਕ ਇੱਕ ਮੁੱਠੀ ਸਮਾਨ ਦੀ ਹੋ ਗਈ, ਹੌਲੀ ਜਿਹੀ ਮੁੱਠੀ, ਇੱਕ ਇੱਕ ਮੁੱਠੀ ਸਮਾਨ ਦੀ ਹੋ ਗਈ। ਅਤੇ ਇਹ ਸਮਾਨ ਆਪਾਂ ਨੇ ਰੋਸਟ ਕਰਨਾ ਗਾ, ਹਲਕਾ ਰੋਸਟ ਮਤਲਬ ਕਰਕੇ ਉਸ ਤੋਂ ਬਾਅਦ 'ਚ ਇਹਨੂੰ ਆਪਾਂ ਨੇ ਕੁੰਡੇ ਦੇ ਵਿੱਚ ਜਾਂ ਗ੍ਰਾਈਂਡਰ ਦੇ ਵਿੱਚ ਇੱਕ ਦੋ ਚੱਕਰ ਲਵਾਉਣੇ ਨੇ, ਦਰਦਰਾ ਰੱਖਣਾ, ਇਹਦਾ ਪਾਊਡਰ ਨਹੀਂ ਬਣਾਉਣਾ ਤਾਂ ਕਿ ਇਹਦਾ ਟੇਸਟ ਆਵੇ। ਰੋਸਟ ਕਰਨ ਤੋਂ ਬਾਅਦ ਬੈਟਰ ਇਹੀ ਆ ਵੀ ਕੁੰਡੇ ਦੇ ਵਿੱਚ ਉਹ ਕਰੋ। ਵੀਹ ਗ੍ਰਾਮ ਜੀਰਾ ਹੋ ਗਿਆ, ਵੀਹ ਗ੍ਰਾਮ ਜੀਰਾ ਹੋ ਗਿਆ, one two three four five six, ਛੇ ਆਈਟਮਾਂ ਹੋ ਗਈਆਂ ਇਹਦੇ ਵਿੱਚ, ਵੀਹ ਵੀਹ ਗ੍ਰਾਮ ਦੀ ਕੁਆਂਟਿਟੀ ਹੈ ਇਹਨਾਂ ਦੀ। ਅਤੇ ਜਿਹੜੇ ਆਪਣੇ ਪਾਊਡਰ ਬੇਸ ਮਸਾਲੇ ਪੈਣਗੇ, ਨੂਣ, ਮਿਰਚ, ਉਹ ਵੀ ਦਿਖਾਉਣਾ ਤੁਹਾਨੂੰ। ਵੀਹ ਗ੍ਰਾਮ ਨੂਣ, ਮਿਰਚ, ਦੇਗੀ ਮਿਰਚ ਕਲਰਿੰਗ ਵਾਸਤੇ ਪਾਈ ਆਪਾਂ ਨੇ, ਅਤੇ ਹਲਦੀ ਹੋ ਗਈ। ਇਹ ਚੀਜ਼ਾਂ ਆਪਾਂ ਨੇ ਇਹਦੇ ਵਿੱਚ ਪਾਉਣੀਆਂ ਨੇ। ਅਤੇ ਆਪਾਂ ਆਹ ਦਰਦਰਾ ਪਾਊਡਰ ਹੈਗਾ ਜਿਹੜਾ ਆਪਾਂ ਰੋਸਟ ਕਰੇ ਸੀ, ਤੁਹਾਨੂੰ ਛੇ ਮਸਾਲੇ ਖੜ੍ਹੇ ਮਸਾਲੇ ਦਿਖਾਏ ਸੀ, ਉਹਨਾਂ ਨੂੰ ਰੋਸਟ ਕਰਕੇ ਆਪਾਂ ਇੱਦਾਂ ਦਾ ਦਰਦਰਾ ਪਾਊਡਰ ਬਣਾ ਲਿਆ। ਪਾਊਡਰ ਨਹੀਂ ਕਹਿ ਸਕਦੇ, ਦਰਦਰਾ ਜਿਹਾ ਬਣਾ ਲਿਆ, ਮਤਲਬ ਜ਼ਿਆਦਾ ਬਰੀਕ ਪਾਊਡਰ ਨਹੀਂ ਕਰਨਾ ਹੈਗਾ, ਮੋਟਾ ਹੱਥ ਨੂੰ ਰੜਕਦਾ ਰਹਿਣਾ ਚਾਹੀਦਾ ਤਾਂ ਕਿ ਇਹਦਾ ਅਚਾਰ ਦੇ ਵਿੱਚ ਬਹੁਤ ਹੀ ਵਧੀਆ ਫਲੇਵਰ ਆਉਂਦਾ। ਅਤੇ ਉੱਧਰੋਂ ਆਪਣਾ ਤੁੱਕੇ ਵੀ ਚੰਗੀ ਤਰ੍ਹਾਂ ਉਬਲ ਚੁੱਕੇ ਨੇ। ਦੇਖੋ ਕਲਰਿੰਗ, ਬਹੁਤ ਸੋਹਣੀ ਕਲਰਿੰਗ ਆ ਗਈ, ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣੀ ਕਲਰਿੰਗ ਆ ਗਈ ਨਾ। ਅਤੇ ਇਹ ਪੰਜ ਤੋਂ ਸੱਤ ਮਿੰਟਾਂ ਦੇ ਵਿੱਚ, ਸੱਤ ਕੁ ਮਿੰਟ ਹੋ ਗਏ ਤਕਰੀਬਨ ਉਬਲਦਿਆਂ ਨੂੰ ਇਹਨਾਂ ਨੂੰ। ਹੁਣ ਆਪਾਂ ਇਹਨਾਂ ਨੂੰ ਫਿਰ ਝਾਰਨੇ ਦੇ ਵਿੱਚ ਛਾਣ ਲਾਂਗੇ, ਕਿਸੇ ਛਾਣਨੀ ਦੇ ਵਿੱਚ ਛਾਣ ਲਾਂਗੇ ਤਾਂ ਕਿ ਇਹਦਾ ਪਾਣੀ ਅਲੱਗ ਹੋ ਸਕੇ। ਦੇਖੋ ਪੰਜ ਤੋਂ ਸੱਤ ਮਿੰਟ ਹੀ ਉਬਾਲਣੇ ਨੇ, ਜ਼ਿਆਦਾ ਵੀ ਨਹੀਂ ਉਬਾਲਣੇ, ਥੋੜ੍ਹਾ ਟਾਈਮ ਵੀ ਨਹੀਂ ਉਬਾਲਣੇ ਹੈਗੇ। ਦੇਖੋ ਆਪਾਂ ਅਲੱਗ ਕਰ ਲਿਆ ਇਹ ਪਾਣੀ, ਛਾਣਤਾ ਇਹ 'ਚੋਂ। ਉਸ ਤੋਂ ਬਾਅਦ ਆਪਾਂ ਨੇ ਇਹ ਧੋਣੇ ਨਹੀਂ ਹੈਗੇ ਸਾਫ਼ ਪਾਣੀ ਨਾਲ ਜਾਂ ਹੋਰ, ਕਿਉਂਕਿ ਆਲਰੇਡੀ ਹਲਦੀ ਵਾਲੇ ਪਾਣੀ 'ਚ ਉਬਾਲੇ ਹੋਏ ਨੇ। ਅਤੇ ਸਿਰਫ ਆਪਾਂ ਨੇ ਇਹਨਾਂ ਨੂੰ ਹੁਣ ਧੁੱਪ ਦੇ ਵਿੱਚ ਅੱਧੇ ਘੰਟੇ ਵਾਸਤੇ ਸੁਕਾਉਣਾ। ਅਤੇ ਆਪਾਂ ਕਰ ਦਿਆਂਗੇ ਅਚਾਰ ਦਾ ਮਸਾਲਾ ਰੈਡੀ। ਸਭ ਤੋਂ ਪਹਿਲਾਂ ਆਪਾਂ ਇੱਕ ਕਿੱਲੋ ਤੁੱਕਿਆਂ ਦੇ ਅਚਾਰ ਵਾਸਤੇ ਇਹ ਆਪਾਂ ਨੇ ਢਾਈ ਸੌ ਗ੍ਰਾਮ ਤੇਲ ਲਿੱਤਾ, ਪਾਈਆ ਤੇਲ ਕਹਿ ਸਕਦੇ ਹਾਂ। ਇਹਨੂੰ ਆਪਾਂ ਨੇ ਇੱਕ ਵਾਰ ਚੰਗੀ ਤਰ੍ਹਾਂ ਗਰਮ ਕਰ ਲੈਣਾ। ਜਦੋਂ ਧੂੰਆਂ ਨਿਕਲਣ ਲੱਗ ਜੇ ਇਹਦੇ ਵਿੱਚੋਂ, ਤਾਂ ਇਹਦਾ ਜਿਹੜਾ ਕੱਚਾਪਣ ਅਚ ਤੇਲ ਦਾ, ਸਰ੍ਹੋਂ ਦੇ ਤੇਲ ਦਾ, ਉਹ ਨਿਕਲ ਜਾਏਗਾ ਅਤੇ ਇਹਦੀ ਸਮੈਲ, ਆਰਡਰ ਸਮੈਲ ਹੋਊਗੀ ਜਿਹੜੀ, ਉਹ ਬਿਲਕੁਲ ਨਹੀਂ ਰਹਿਣੀ ਹੈਗੀ। ਇਹ ਤੇਲ ਚੰਗੀ ਤਰ੍ਹਾਂ ਪੱਕ ਜਾਵੇਗਾ। ਕੇਰਾਂ ਜਦੋਂ ਇਹਦੇ ਇਸ ਦੇ ਵਿੱਚੋਂ ਧੂੰਆਂ ਨਿਕਲਣ ਲੱਗ ਗਿਆ, ਉਸ ਤੋਂ ਬਾਅਦ ਗੈਸ ਬੰਦ ਕਰਕੇ ਇਹਨੂੰ ਬਿਲਕੁਲ ਠੰਡਾ ਹੋਣ ਲਈ ਛੱਡ ਦਾਂਗੇ ਆਪਾਂ। ਬੈਟਰ ਇਹੀ ਆ ਵੀ ਸਰ੍ਹੋਂ ਦਾ ਤੇਲ ਵਰਤਿਓ, ਕਿਉਂਕਿ ਸਰ੍ਹੋਂ ਦੇ ਤੇਲ ਦਾ ਬਹੁਤ ਵਧੀਆ ਫਲੇਵਰ ਆਉਂਦਾ ਗਾ, ਕੱਚੀ ਘਾਣੀ ਦਾ ਸਰ੍ਹੋਂ ਦਾ ਤੇਲ। ਦੇਖੋ ਧੂੰਆਂ ਇਹਦੇ ਵਿੱਚੋਂ ਨਿਕਲਣਾ ਸ਼ੁਰੂ ਹੋ ਚੁੱਕਿਆ ਹੈਗਾ, ਲਗਭਗ ਆਇਲ ਪੱਕ ਚੁੱਕਿਆ ਹੈਗਾ। ਅਤੇ ਆਪਾਂ ਗੈਸ ਕਰ ਦਿਆਂਗੇ ਬੰਦ, ਇਹਨੂੰ ਠੰਡਾ ਹੋਣ ਵਾਸਤੇ ਰੱਖ ਲਾਂਗੇ ਆਪਾਂ। ਬਿਲਕੁਲ ਠੰਡਾ ਕਰਨਾ, ਇਹਦੇ ਵਿੱਚ ਪਹਿਲਾਂ ਕੁਛ ਵੀ ਨਹੀਂ ਐਡ ਕਰਨਾ, ਇਹਨੂੰ ਆਪਾਂ ਬਿਲਕੁਲ ਠੰਡਾ ਕਰਨਾ ਗਾ। ਦੇਖੋ ਜਿਹੜੇ ਆਪਾਂ ਧੁੱਪ ਦੇ ਵਿੱਚ ਤੁੱਕੇ ਧਰੇ ਸੀਗੇ, ਉਹ ਲਗਭਗ ਸੁੱਕ ਚੁੱਕੇ ਨੇ, ਅੱਧਾ ਘੰਟੇ ਦਾ ਟਾਈਮ ਹੋ ਚੁੱਕਿਆ ਹੈਗਾ ਧੁੱਪ ਦੇ ਵਿੱਚ ਧਰੇ ਹੋਇਆਂ ਨੂੰ। ਅਤੇ ਅਚਾਰ ਪਾਉਣ ਦੇ ਆਪਾਂ ਬਿਲਕੁਲ ਕਰੀਬ ਆਂਗੇ, ਕਿਉਂਕਿ ਸਾਰੇ ਪ੍ਰੋਸੈਸ, ਮਸਾਲਾ ਵੀ ਤਿਆਰ ਕਰ ਲਿਆ, ਤੇਲ ਵੀ ਆਪਾਂ ਨੇ ਉਹ ਕਰ ਲਿਆ ਅਤੇ ਤੁੱਕੇ ਵੀ ਆਪਾਂ ਨੇ ਉਬਾਲ ਕੇ ਸੁਕਾ ਲਏ। ਅਤੇ ਹੁਣ ਆਪਾਂ ਸਭ ਤੋਂ ਪਹਿਲਾਂ ਲੂਣ ਮਿਰਚ ਜਿਹੜੇ ਆਪਣੇ ਪਾਊਡਰ ਬੇਸ ਮਸਾਲੇ ਸੀਗੇ, ਉਹ ਸਾਰੇ ਆਪਾਂ ਠੰਡੇ ਤੇਲ ਦੇ ਵਿੱਚ ਪਾ ਤੇ। ਅਤੇ ਹੁਣ ਆਪਾਂ ਦਰਦਰੇ ਮਸਾਲੇ ਨੇ ਜਿਹੜੇ ਰੋਸਟ ਕਰਕੇ ਆਪਾਂ ਨੇ ਦਰਦਰੇ ਮਸਾਲੇ ਤਿਆਰ ਕਰੇ ਸੀ, ਇਹ ਵੀ ਆਪਾਂ ਇਹਦੇ ਵਿੱਚ ਐਡ ਕਰਤੇ। ਅਤੇ ਇਹਨੂੰ ਚੰਗੀ ਤਰ੍ਹਾਂ ਠੰਡੇ ਤੇਲ ਦੇ ਵਿੱਚ ਕਰਨੇ ਨੇ, ਇਹ ਗਰਮ ਦੇ ਵਿੱਚ ਨਹੀਂ ਕਰਨੇ। ਦੇਖੋ ਇਹ ਬਿਲਕੁਲ ਠੰਡਾ ਸੀ ਤੇਲ, ਹੁਣ ਮਿਕਸ ਹੋ ਗਿਆ। ਫਾਈਨਲੀ ਆਪਾਂ ਤੁੱਕੇ ਇਹਦੇ ਵਿੱਚ ਐਡ ਕਰ ਦਿੱਤੇ ਅਤੇ ਸਾਰੇ ਮਸਾਲਿਆਂ ਨੂੰ ਅਤੇ ਤੁੱਕੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਕੜਛੀ ਦੇ ਨਾਲ। ਦੇਖੋ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈਗੀ ਅਤੇ ਲੁੱਕ ਵਾਈਜ਼ ਵੀ ਬਹੁਤ ਸੋਹਣੇ ਨੇ। ਅਚਾਰ ਦੇਖੋ ਬਣ ਚੁੱਕਿਆ ਹੈਗਾ ਆਪਣਾ।
ਤੁੱਕਿਆਂ ਦਾ ਅਚਾਰ। ਅਤੇ ਇਹਨੂੰ ਆਪਾਂ ਨੇ ਇੱਕ ਮੇਨ ਇਹਦੇ ਵਿੱਚ ਇੰਗਰੀਡੀਐਂਟ ਰਹਿ ਗਿਆ, ਉਹ ਆ ਸਿਰਕਾ। ਸਿਰਕਾ ਪਾਉਣਾ, ਅਚਾਰ ਖਰਾਬ ਨਹੀਂ ਹੋਊ ਅਤੇ ਵਧੀਆ ਬਣੂ। ਇਹ ਆਪਾਂ ਨੇ ਇੱਕ ਕਿੱਲੋ ਤੁੱਕਿਆਂ ਦੇ ਅਚਾਰ ਵਿੱਚ ਤਿੰਨ ਸੌ ਐਮ ਐਲ ਦੇ ਕਰੀਬ ਇਹ ਪਾਉਣਾ। ਆਪਣੀ ਸਾਢੇ ਸੱਤ ਸੌ ਐਮ ਐਲ ਦੀ ਬੋਤਲ ਹੁੰਦੀ ਹੈਗੀ ਇਹਦੀ ਵਿਨੇਗਰ ਦੀ, ਤਿੰਨ ਸੌ ਐਮ ਐਲ ਪਾਉਣਾ ਆਪਾਂ ਨੇ। ਸਿਰਕਾ ਕਹਿ ਸਕਦੇ ਆਪਾਂ, ਤਿੰਨ ਸੌ ਐਮ ਐਲ ਸਿਰਕਾ ਪਾਉਣਾ ਗਾ ਇੱਕ ਕਿੱਲੋ ਤੁੱਕਿਆਂ ਦੇ ਅਚਾਰ ਦੇ ਵਿੱਚ। ਦੇਖੋ, ਬਹੁਤ ਸੋਹਣੀ ਕਲਰਿੰਗ ਆ ਗਈ, ਅਚਾਰ ਆਲਮੋਸਟਲੀ ਤਿਆਰ ਆ। ਅਤੇ ਆਪਾਂ ਇਹਨੂੰ ਕੋਸ਼ਿਸ਼ ਕਰਿਓ ਵੀ ਕੱਚ ਦੇ ਵਰਤਮਾਨ ਦੇ ਵਿੱਚ ਸਟੋਰ ਕਰਨ ਦੀ, ਕਿਉਂਕਿ ਉਹਦੇ ਵਿੱਚ ਲਾਈਫ ਲੰਬੀ ਹੋ ਜਾਂਦੀ ਹੈ ਅਚਾਰ ਦੀ ਕਿਸੇ ਪਲਾਸਟਿਕ ਦੇ ਬਰਤਨ ਨਾਲੋਂ। ਜੇ ਤੁਹਾਡੇ ਕੋਲੇ ਕੱਚ ਦਾ ਜਾਂ ਚੀਨੀ ਦਾ, ਕੱਚ ਦਾ ਹੋਵੇ ਚਾਹੇ ਦੀ ਜਾਰ ਹੋ ਜਾਂ ਚੀਨੀ ਦਾ ਹੋਵੇ, ਉਹ ਜ਼ਿਆਦਾ ਬੈਟਰ ਆ। ਅਤੇ ਆਪਣੇ ਕੋਲੇ ਕੱਚ ਦਾ ਜਾਰ ਹੈਗਾ ਵਰਤਮਾਨ, ਉਹਦੇ ਵਿੱਚ ਆਪਾਂ ਇਹਨੂੰ ਫਾਈਨਲੀ ਪਾ ਰਹੇ ਹਾਂ। ਦੇਖੋ ਜੀ, ਇਹਨੂੰ ਕੱਚ ਦੇ ਵਰਤਮਾਨ ਦੇ ਵਿੱਚ ਪਾਉਣ ਤੋਂ ਬਾਅਦ ਇਹਦੇ ਮਤਲਬ ਆਪਾਂ ਨੇ ਢੱਕਣ ਨਹੀਂ ਲਗਾਉਣਾ ਹੈਗਾ। ਇਹਦੇ ਮੂੰਹ 'ਤੇ ਕੋਈ ਕੱਪੜਾ ਬੰਨ੍ਹ ਕੇ ਸੂਤੀ ਦੋ ਦਿਨ ਇਹਨੂੰ ਧੁੱਪ ਲਵਾਓ, ਦਿਨ 'ਚ ਧੁੱਪ ਲਵਾਓ। ਦੇਖੋ, ਧੁੱਪ ਲਵਾਉਣ ਤੋਂ ਬਾਅਦ ਆਪਣਾ ਫਾਈਨਲ ਅਚਾਰ ਖਾਣ ਦੇ ਲਈ ਰੈਡੀ ਆ। ਬਹੁਤ ਹੀ ਖੁਸ਼ਬੂ ਬਹੁਤ ਘੈਂਟ ਆ ਰਹੀ ਹੈਗੀ ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਬਾਕੀ ਗੁਣਾਂ ਨਾਲ ਭਰਪੂਰ ਆ ਇਹ। ਅਤੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਨਿਰਵੈਰ ਤੇਰਾ ਪੇਜ ਨਾਲ, ਆਪਣੇ ਚੈਨਲ ਨਾਲ ਜੁੜੇ ਰਹੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਵੀ ਤੁਹਾਨੂੰ ਕਿਹੀ ਜਿਹੀ recipe ਚਾਹੀਦੀ ਆ। ਅਚਾਰ ਦੀ, ਸੀਜ਼ਨਲ ਅਚਾਰਾਂ ਦੀਆਂ ਰੈਸਪੀਆਂ ਵੀ ਪਾਇਆ ਕਰਾਂਗੇ। ਅਤੇ ਕੋਈ ਸਨੈਕਸ ਵਗੈਰਾ ਹੋਵੇ, ਬੱਚੇ ਜਿਵੇਂ ਕੋਈ ਫਾਸਟ ਫੂਡ ਮੰਗਦੇ ਨੇ ਜਾਂ ਕੋਈ ਹੋਰ, ਆਪਾਂ ਕੋਈ ਤੁਸੀਂ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ ਸਨੈਕਸ। ਹੋਰ ਬਹੁਤ ਤਰ੍ਹਾਂ ਦੀਆਂ ਰੈਸਪੀਆਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਜ਼ਰੂਰ ਟਰਾਈ ਕਰਨਾ ਤੁੱਕਿਆਂ ਦਾ ਅਚਾਰ, ਬਹੁਤ ਹੀ ਵਧੀਆ ਬਣਦਾ। Thank you.